ਨਮਸਕਾਰ ਜੀ, ਜੈ ਮਾਤਾ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨੋਜ ਪੰਡਿਤ, ਪੰਡਿਤ flex ਬਠਿੰਡਾ। ਅੱਜ ਅਸੀਂ ਫਲੈਕਸ ਲਗਾਉਣ ਆਏ ਸੀ ਸੋਨੀ ਆਰਓ ਵਾਲੇ ਦੇ ਘਰੇ। ਕੰਧ ਦਾ ਹਾਲਤ ਕਬਰ ਲੱਗੇ ਤੁਸੀਂ। ਹੁਣ ਅਸੀਂ ਕੈਮੀਕਲ ਘੋਲ ਲਿਆ ਹੈਗਾ, ਹੁਣ ਲਗਾਉਣ ਲੱਗੇ ਫਲੈਕਸ। ਮੈਂ ਆਹ ਕੰਧ ਉੱਪਰ ਪਹਿਲੇ ਕੈਮੀਕਲ ਮਾਰਦਾ ਪੂਰਾ ਵਧੀਆ, ਫੁੱਲ ਪੇਸਟਿੰਗ ਦਾ ਕੰਮ ਹੋਊਗਾ। ਆਹ ਦੇਖੋ, ਲਾਗੇ ਫਿਰ ਲੈਵਲ ਨਾਲ ਗਿੱਟੀਆਂ ਲਾ ਲਈ ਸਾਈਡ ਤੇ, ਕੰਮ ਪੂਰਾ ਪਰਫੈਕਟ ਹੋਊਗਾ। ਇਸ ਤਰ੍ਹਾਂ ਵੀਡੀਓ ਦੇ ਫਲੈਕਸ ਲਗਵਾਉਣ ਲਈ ਮੇਰੇ ਸੰਪਰਕ ਕਰੋ 9855793005 ਤੇ ਨਾਲ ਦੀ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਜਲਦੀ ਦਿਖ ਸਕੇ।
ਸੋਨੀ ਆਰਓ ਵਾਲਾ, ਸੋਨੀ ਆਰਓ ਵਾਲਾ ਦੇਖੋ, ਜਾਣਦੇ ਸੀ ਇਹਨੂੰ ਹੁਣ? ਇਹ ਬੰਦਾ ਕਿਸੇ ਨਮਸਕਾਰ ਜੀ, ਜੈ ਮਾਤਾ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨੋਜ ਪੰਡਿਤ, ਪੰਡਿਤ flex ਬਠਿੰਡਾ। ਅੱਜ ਅਸੀਂ ਕੰਮ ਕਰਨ ਆਏ ਸੀਗੇ ਸੋਨੀ ਆਰਓ ਵਾਲੇ ਦੇ ਘਰੇ। ਨੇ ਅੱਜ ਤੋਂ 5 ਸਾਲ ਪਹਿਲਾਂ ਕੰਮ ਕੀਤਾ ਆਪਾਂ, 5 ਸਾਲ ਪਹਿਲਾਂ ਕੰਮ ਕੀਤਾ ਇਹਨਾਂ ਦੇ। ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਨੀਚੇ ਫੋਟੋ ਆਈ, ਇਹਨਾਂ ਕੰਮ ਪਹਿਲਾਂ ਕੰਮ ਕੀਤਾ ਸੀ। ਹੁਣ ਫਿਰ ਇਹਨੂੰ ਦੁਬਾਰਾ ਆਰਡਰ ਦਿੱਤਾ ਸਾਨੂੰ। ਵੀਰੇ, ਕੰਮ ਕਿਵੇਂ ਹੋਇਆ ਆਪਣਾ ਵੀਰੇ? ਵੀਰ ਜੀ, ਕੰਮ ਕਿਵੇਂ ਹੋਇਆ ਆਪਣਾ?
ਬਹੁਤ ਵਧੀਆ ਕੰਮ ਹੋਇਆ ਜੀ। 5 ਸਾਲ ਪਹਿਲਾਂ ਕਰਾਇਆ ਸੀ, ਉਹ ਦੇਖਦੇ ਹੋਏ ਸਾਨੂੰ ਬਹੁਤ ਵਧੀਆ ਲੱਗਿਆ ਤੇ ਹੁਣ ਅਸੀਂ ਦੁਬਾਰੇ ਕਰਾਇਆ, ਮੈਨੂੰ ਬਹੁਤ ਸੋਹਣਾ ਲੱਗ ਰਿਹਾ।
ਕੰਮ ਕਿੱਥੋਂ ਕਰਾਇਆ ਸੀ?
Pandit flex ਜੀ ਤੋਂ, ਤੇ ਸਾਕਸ਼ਾਤ ਆਪ ਖੜੇ ਹੀ ਹੋ।
ਤੇ ਕਿੰਨਾ ਖਰਚਾ ਗਿਆ ਸਾਰਾ ਕੰਮ ਕਰਦਾ?
ਬਹੁਤ ਘੱਟ ਖਰਚਾ, ਬਹੁਤ ਘੱਟ।
ਤੇ ਗਰੰਟੀ?